ਰਾਏਕੋਟ ਪਿੰਡ ਦੇ ਅਕਾਲਗੜ੍ਹ ਕਲਾਂ ਦਾ ਫੌਜੀ ਜਵਾਨ ਰਜੌਰੀ ਵਿੱਚ ਗੋਲੀ ਲੱਗਣ ਨਾਲ ਹੋਇਆ ਸ਼ਹੀਦ। ਉਨੱਤੀ ਸਾਲ ਦੇ ਸ਼ਹੀਦ ਲਾਂਸ ਨਾਇਕ ਬਲਬੀਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਸਰਕਾਰੀ ਸਨਮਾਨਾਂ ਨਾਲ ਜੱਦੀ ਪਿੰਡ ਵਿੱਚ ਕੀਤਾ ਗਿਆ ਸ਼ਹੀਦ ਫੌਜੀ ਦਾ ਸੰਸਕਾਰ। ਰਾਏਕੋਟ ਅਧੀਨ ਪੈਂਦੇ ਕਸਬਾ ਗੁਰੂਸਰ ਸੁਧਾਰ ਲਾਗਲੇ ਪਿੰਡ ਅਕਾਲਗੜ੍ਹ ਕਲਾਂ ਦੇ ਉਨੱਤੀ ਸਾਲਾ ਫੌਜੀ ਜਵਾਨ ਬਲਵੀਰ ਸਿੰਘ ਦੀ ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹੇ ਕੰਟਰੋਲ ਰੇਖਾ ਤੇ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਸ਼ਹੀਦ ਲਾਂਸ ਨਾਇਕ ਦਾ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਲਿਆਂਦੀ ਗਈ, ਜਿੱਥੇ ਕਿ ਸਰਕਾਰੀ ਸਨਮਾਨਾਂ ਨਾਲ ਸ਼ਹੀਦ ਬਲਵੀਰ ਸਿੰਘ ਦਾ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸ਼ਹੀਦ ਦੀ ਬਟਾਲੀਅਨ ਦੇ ਫੌਜੀ ਜਵਾਨਾਂ ਅਤੇ ਸੈਂਕੜੇ ਦੀ ਗਿਣਤੀ ਵਿੱਚ ਇਕੱਤਰ ਹੋਏ ਇਲਾਕਾ ਵਾਸੀਆਂ ਨੇ ਸ਼ਹੀਦ ਬਲਵੀਰ ਸਿੰਘ ਨੂੰ ਸੇਜਲ ਅੱਖਾਂ ਨਾਲ ਅੰਤਮ ਵਿਦਾਇਗੀ ਦਿੱਤੀ ਅਤੇ ਸ਼ਹੀਦ ਬਲਵੀਰ ਸਿੰਘ ਅਮਰ ਰਹੇ ਦੇ ਨਾਅਰੇ ਲਾਏ। ਉੱਥੇ ਮਾਪਿਆਂ ਦੇ ਇਕਲੌਤੇ ਪੁੱਤਰ ਸ਼ਹੀਦ ਬਲਵੀਰ ਸਿੰਘ ਦੀ ਮ੍ਰਿਤਕ ਦੇਹ ਪਿੰਡ ਪੁੱਜਣ ਤੇ ਸ਼ਹੀਦ ਦੀ ਮਾਤਾ ਸਵਰਨਜੀਤ ਕੌਰ ਅਤੇ ਭੈਣ ਜਸਵਿੰਦਰ ਕੌਰ ਦਾ ਬਿਰਲਾਪ ਦੇਖ ਕੇ ਹਰ ਅੱਖ ਵਿੱਚ ਅੱਥਰੂ ਵਹਿ ਤੁਰੇ। ਇਸ ਮੌਕੇ ਤੇ ਸ਼ਹਾਦਤ ਤੇ ਮਾਣ ਕਰਦਿਆਂ ਏਅਰ ਫੋਰਸ 'ਚ ਸੇਵਾ ਮੁਕਤ ਪਿਤਾ ਪ੍ਰੀਤਮ ਸਿੰਘ ਨੇ ਨਮ ਅੱਖਾਂ ਨਾਲ ਸਲੂਟ ਮਾਰ ਕੇ ਸ਼ਹੀਦ ਨੂੰ ਅੰਤਮ ਸ਼ਰਧਾਂਜਲੀ ਦਿੱਤੀ। ਇਸ ਮੌਕੇ ਸ਼ਹੀਦ ਬਲਬੀਰ ਸਿੰਘ ਦੀ ਦੇਹ ਤੇ ਤਿੰਨ ਸਿੱਖ ਲਾਈਟ ਇਨਫੈਂਟਰੀ ਦੇ ਸੂਬੇਦਾਰ ਗੁਰਦੀਪ ਸਿੰਘ ਦੀ ਅਗਵਾਈ 'ਚ ਆਈ ਸੈਨਿਕ ਟੁਕੜੀ ਨੇ ਸਲਾਮੀ ਦਿੱਤੀ। ਇਸ ਤੋਂ ਪਹਿਲਾਂ ਵਿਧਾਇਕ ਹਾਕਮ ਸਿੰਘ ਠੇਕੇਦਾਰ ਵੱਲੋਂ ਬਲਾਕ ਆਪ ਪ੍ਰਧਾਨ ਰਮੇਸ਼ ਜੈਨ ਤੇ ਸਾਬਕਾ ਵਿਧਾਇਕ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਜਥੇਦਾਰ ਗੁਰਚੀਨ ਸਿੰਘ ਰਤੋਵਾਲ, ਤਹਿਸੀਲਦਾਰ ਵਿਸ਼ਵਜੀਤ ਸਿੰਘ ਸਿੱਧੂ ਤੇ ਸਾਬਕਾ ਸੈਨਿਕ ਭਲਾਈ ਐਸੋਸੀਏਸ਼ਨ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਵੱਲੋਂ ਥਾਣਾ ਸੁਧਾਰ ਦੇ ਏਐਸਆਈ ਰਾਜਦੀਪ ਸਿੰਘ ਸ਼ਹੀਦ ਦੀ ਮ੍ਰਿਤਕ ਦੇਹ ਤੇ ਫੁੱਲਮਾਲਾ ਅਰਪਿਤ ਕਰਦਿਆਂ ਪਰਿਵਾਰ ਨਾਲ ਦੁੱਖ ਪ੍ਰਗਟਾਵਾ ਕੀਤਾ। ਇਸ ਮੌਕੇ ਸਰਪੰਚ ਸੁਖਵਿੰਦਰ ਸਿੰਘ ਅਤੇ ਪੰਚਾਇਤ ਦੇ ਹੋਰ ਆਗੂ ਅਤੇ ਪਿੰਡ ਦੀਆਂ ਸ਼ਖਸੀਅਤਾਂ ਹਾਜ਼ਰ ਹੋਈਆਂ। ਇਸ ਮੌਕੇ Punjab ਸਰਕਾਰ ਨੇ ਸ਼ਹੀਦ ਦੇ ਪਰਿਵਾਰ ਨੂੰ ਦਿੱਤੀ ਜਾਣੀ ਵਾਲੀ ਇੱਕ ਕਰੋੜ ਦੀ ਐਕਸਗ੍ਰੇਸ਼ੀਆ ਗ੍ਰਾਂਟ ਦੀ ਮੰਗ ਵੀ ਕੀਤੀ ਗਈ। ਉਨੱਤੀ ਸਾਲ ਦੇ ਸ਼ਹੀਦ ਬਲਵੀਰ ਸਿੰਘ ਅਜੇ ਕੁਆਰਾ ਸੀ ਅਤੇ ਦਸ ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਸੀ। ਤਿੰਨ ਦਿਨ ਪਹਿਲਾਂ ਹੀ ਆਪਣੀ ਮਾਂ ਨਾਲ ਫੋਨ ਤੇ ਗੱਲਬਾਤ ਕਰਕੇ ਅਗਲੇ ਹਫ਼ਤੇ ਛੁੱਟੀ ਆਉਣ ਬਾਰੇ ਆਖਿਆ ਸੀ।
ਹਾਏ, ਪਰਸੋਂ ਹੋਈ ਆ ਪੁੱਤ, ਪਰਸੋਂ। ਹਾਏ, ਦੁਪਹਿਰੇ ਦੋ ਵਜੇ ਹੋਈ ਆ।
ਅੱਛਾ, ਤੇ ਕੀ ਗੱਲ ਹੋਈ ਆ, ਤੁਹਾਨੂੰ ਯਾਦ ਹੈ?
ਹਾਏ। ਕੁਛ ਨਹੀਂ, ਠੀਕ ਠਾਕ ਹੀ ਕਿਹਾ ਉਹਨੇ, ਕੁਛ ਨਹੀਂ ਕਿਹਾ। ਕਹਿੰਦਾ ਮੰਮੀ ਛੁੱਟੀ ਆਉਣਾ ਮੈਂ। ਹਾਏ, ਬਸ ਇੰਨਾ ਹੀ ਕਿਹਾ।
ਤੇ ਫਿਰ ਤੁਹਾਨੂੰ ਕਦੋਂ ਪਤ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹ ਗੱਲ ਵਾਪਰ ਗਈ ਹੈ?
ਹਾਏ, ਰਾਤ ਨੂੰ ਆਇਆ ਫੋਨ ਸਾਨੂੰ। ਹਾਏ, ਮੈਂ ਤਾਂ ਸਵੇਰੇ ਦੱਸਿਆ, ਮੈਨੂੰ ਰਾਤ ਨੂੰ ਨਹੀਂ ਦੱਸਿਆ। ਕਹਿੰਦੇ ਵੱਡੇ ਡੈਡੀ ਨੂੰ ਫੋਨ ਆਇਆ।
ਵੱਡੇ ਭਾਈ ਨੂੰ ਆਇਆ ਸੀ।
ਹਾਂਜੀ।
ਤੇ ਛੁੱਟੀ ਆਉਣ ਬਾਰੇ ਕੋਈ ਗੱਲ ਹੋਈ ਸੀ ਵੀ ਮੈਂ ਆਊਂਗਾ ਛੁੱਟੀ ਤੇ?
ਉਹਨਾਂ ਨੂੰ ਹਾਂਜੀ ਹਾਂਜੀ ਇੰਨਾ ਕੁ ਕਿਹਾ ਵੀ ਮੈਂ ਹਫ਼ਤੇ ਬਾਅਦ ਛੁੱਟੀ ਆਊਂਗਾ। ਹਾਂ।
ਕਿੰਨ- ਕਿੰਨਾ ਕੁ ਟਾਈਮ ਹੋ ਗਿਆ ਸੀ ਉਹਨਾਂ ਨੂੰ ਫੌਜ 'ਚ ਭਰਤੀ ਹੋਇਆ?
ਹਾਂਜੀ, ਦਸਵਾਂ ਸਾਲ ਲੱਗ ਗਿਆ।
ਉਹਨੂੰ ਦਸਵਾਂ ਸਾਲ ਤੁਹਾਨੂੰ ਦੱਸਿਆ, ਉਹ ਅੱਠ ਨੌ ਸਾਲ ਹੋ ਗਏ।
ਹਾਏ ਹਾਏ ਹਾਏ।
ਛਿਆਨਵੇਂ
ਕਿੰਨੀ ਤਰੀਕ ਨੂੰ ਜਨਮ ਦਿਨ ਸੀਗਾ?
ਜਾਂ
ਇਹਦਾ ਅਠਾਈ ਮਾਰਚ ਉੱਨੀ ਸੌ ਛਿਆਨਵੇਂ।
ਅਠਾਈ ਛਿਆਨਵੇਂ, ਅਠਾਈ ਮਾਰਚ ਉੱਨੀ ਸੌ ਛਿਆਨਵੇਂ।
ਸਤਾਈ ਮਾਰਚ ਉੱਨੀ ਸੌ ਛਿਆਨਵੇਂ।
ਅੱਛਾ ਜੀ।
ਹਾਂਜੀ, ਅਠਾਈ ਨੂੰ ਉਹਦਾ ਜਨਮ ਦਿਨ ਸੀਗਾ।
ਇਹ ਗੁੱਡੀ ਦਾ ਤੇਰਾਂ ਮਾਰਚ ਉੱਨੀ ਸੌ ਛਿਆਨਵੇਂ, ਚੁਰਾਨਵੇਂ।
ਹਾਏ
ਅੱਛਾ ਜੀ।
ਹਾਏ।
ਹਫ਼ਤੇ ਬਾਅਦ ਛੁੱਟੀ ਹੋਣਾ ਸੀਗਾ ਜੀ?
ਹਾਂਜੀ।
ਹੁਣ ਉਹ ਜਿਉਂ ਛੁੱਟੀ ਮਿਲਦੀ ਉਦੋਂ ਹੀ ਪਤਾ ਲੱਗਦਾ ਨਾ।
ਹਾਂ
ਕਿੰਨੇ ਤਾਂ ਯੂਨਿਟਾਂ ਵੀ ਕਰਦੇ ਹੁੰਦੇ ਉਹ
ਹਾਂ।
ਕਿੰਨੇ ਕਿੰਨੇ ਭੈਣ ਭਰਾ?
ਆਪਾਂ।
ਹਾਂਜੀ,
ਹਾਂਜੀ,
ਕਿੰਨੇ ਭੈਣ ਭਰਾ ਸੀ?
ਦੋ ਹੀ ਆ ਭੈਣ ਭਾਈ, ਇੱਕ ਆ ਬੇਟੀ ਆ।
ਦੋਵੇਂ ਆ ਆਪਣੀ ਗੁੱਡੀ ਆ, ਉਹ ਲੜਕਾ ਸੀ ਆਪਣਾ।
ਹਾਏ ਹਾਏ।
ਤੁਸੀਂ ਵੀ ਫੌਜ 'ਚ ਸੀ?
ਹਾਂਜੀ, ਏਅਰਫੋਰਸ।
Air force. Air force ਦੇ ਵਿੱਚ।
ਹੈਗਾ ਜੀ, ਇਹ ਸ਼ਹੀਦ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਲੜਕਾ ਬਹੁਤ ਵਧੀਆ ਇਸ ਪਿੰਡ ਦੇ ਵਿੱਚ ਸਨਮਾਨਯੋਗ ਸੀਗਾ, ਲੇਕਿਨ ਇਹ ਜੋ ਪ੍ਰਮਾਤਮਾ ਨੂੰ ਘਟਨਾ ਵਾਪਰ ਗਈ, ਉਹਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ।
ਤੇ ਤੁਸੀਂ ਆਪਣੇ ਵੱਲੋਂ ਆ ਜਿਹੜੀ ਤੁਹਾਡੀ ਸਾਬਕਾ ਸੈਨਿਕ ਜਥੇਬੰਦੀ ਆ, ਉਹਦੇ ਵੱਲੋਂ ਅਹ, ਸਰਕਾਰ ਨੂੰ ਤੇ ਇਹਦੇ ਜਿਹੜਾ ਆਪਣਾ ਆਰਮੀ ਸੈਨਿਕ ਵਿਭਾਗ ਆ, ਉਹਨੂੰ ਕੀ ਅਪੀਲ ਕਰਨੀ ਚਾਹੋਗੇ ਪਰਿਵਾਰ?
ਅਸੀਂ ਤਾਂ ਗਵਰਨਮੈਂਟ ਨੂੰ, ਆਰਮੀ ਵਿਭਾਗ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਨਾਂ ਤੇ ਜੋ ਵੀ ਹੈ ਉਹਦਾ ਪੂਰਾ ਹੱਕ ਦਿੱਤਾ ਜਾਵੇ। ਪਿੰਡ ਦੇ ਵਿੱਚ ਇੱਕ ਇਹਨਾਂ ਦੇ ਨਾਂ ਤੇ ਸਕੂਲ ਅਪਗ੍ਰੇਡ ਕਰਕੇ ਪਲੱਸ ਟੂ ਦਾ ਕੀਤਾ ਜਾਵੇ, ਤੇ ਉਹ ਪਿੰਡ ਦੀ ਕਾਫੀ ਦੇਰ ਤੋਂ ਮੰਗ ਆ। ਪਲੱਸ ਟੂ ਅਜੇ ਤੱਕ ਸਕੂਲ ਨਹੀਂ, ਕਿਉਂਕਿ ਇੱਥੇ ਦੀ ਸਟਰੈਂਥ ਘੱਟ ਤੋਂ ਘੱਟ ਛੇ ਸੱਤ ਹਜ਼ਾਰ ਹੋ ਗਈ ਹੈ। ਇਹ ਸਾਡੀ ਪੂਰੀ ਪੁਰਜੋਰ ਬੇਨਤੀ ਹੈ ਇੱਕ ਗਵਰਨਮੈਂਟ ਨੂੰ ਕਿ ਇਹਨਾਂ ਨਾਂ ਤੇ ਇਹ ਕੀਤਾ ਜਾਵੇ ਸਕੂਲ ਦਾ ਨਾਮ, ਔਰ ਜਿਹੜੀ ਚਰਚ ਰੋਡ ਆ, ਇਸ ਤੇ ਵੀ ਇਸ ਲੜਕੇ ਦਾ ਹੀ ਨਾਮ ਬਲਵੀਰ ਸਿੰਘ ਦਾ ਲਿਖਿਆ ਜਾਣਾ ਚਾਹੀਦਾ।